ਕੰਮ ਵਾਲਾ ਡਿਆ ਈ ਉਹ ਫੀਟ ਮੰਗਣ, ਆਂਦਾ ਮੈਂ ਕੀ ਪਾਵਾਂ ਪੱਠਿਆਂ ਤੇ, ਤੇ ਉਹਦਾ ਵੀ ਇੱਥੇ ਨਹੀਂ, ਉਹ ਵੀ ਗਿਆ ਈ ਉਹ ਭੂਆ ਆਪਣੀ ਕੋਲ। ਹੁਣ ਦੱਸ ਕੀ ਕਰਾਂ? ਜੋਦੇ ਨੂੰ ਵੇਹਨੀ, ਉਹਨੂੰ ਆਨੀ ਆ ਜੇ ਲੈ ਆਵੇ। ਜਿੱਥੇ ਜੀ ਕਰਦਾ ਉੱਥੇ ਹੀ ਪੈ ਜਾਂਦਾ ਵਾ। ਜੋਦੇ ਵੇ,
ਹੂੰ।
ਤੈਨੂੰ ਨੀਂਦ ਜਿੱਥੇ ਨੂੰ ਤੇ ਉੱਥੇ ਤੈਨੂੰ ਨੀਂਦ ਆ ਜਾਂਦੀ ਹੈ।
ਸਾਰਾ ਘਰ ਛਿੱਤ ਚੁੱਕਿਆ, ਕੀ ਹੋਇਆ ਵਾ?
ਸਿਰ ਤੇ ਚੁੱਕਿਆ, ਉਹ ਫੀਡ ਮਾ ਡਿਆ ਈ ਨੌਕਰ ਮੰਗਣ।
ਹਾਂ।
ਵੀ ਫੀਡ ਦੋ ਡੰਗਰਾਂ ਦੇ, ਮੈਂ ਉਹ ਪੱਠਿਆਂ ਦੇ ਉੱਤੇ ਪਾਉਣੀ ਆ।
ਮੈਂ ਨਹੀਂ ਜਾਣਾ ਉਹਨੂੰ ਲਿਆਉਣ, ਉਹਨੂੰ ਮੁੰਡੇ ਨੂੰ ਕਹਿ ਲਿਆ ਦੇ।
ਮੁੰਡਾ ਤੇ ਤੁਹਾਡੇ ਕਲੇਸ਼ ਤੋਂ ਡਰਦਾ ਵਾ, ਆਂਦਾ ਅੱਜ ਮੈਂ ਦ- ਬੀਬੀ ਚੱਲਿਆ ਵਾਂ ਤੇ ਆਪਣੀ ਭੂਆ ਕੋਲ, ਤੇ ਮੈਂ ਫਿਰ ਤੁਰ ਕੇ ਆਉਣ ਲੱਗਾ ਵਾਂ, ਅੱਜ ਛੁੱਟੀ ਆ। ਤੇ ਮੈਂ ਕਿਹਾ ਜਾ ਚੱਲ ਜਾ, ਜੇ ਉਹ ਘਰ ਹੁੰਦਾ ਤੇ ਮੈਂ ਤੈਨੂੰ ਆਖਣਾ ਹੀ ਨਹੀਂ।
ਅੱਛਾ।
ਆਹੋ, ਤੇ ਫੀਟ ਲਿਆ ਜਾ ਕੇ।
ਚੱਲ ਲਿਆ ਦਿੰਦਾ ਮੈਂ, ਲਿਆ ਦੇ ਪੈਸੇ।
ਲੈ ਫੜ, ਹੁਣ ਖਰਚਣਾ ਵਿੱਚੋਂ ਆਵੀਂ। ਫੀਟ ਚਾਹੀਦੀ ਆ ਘਰ, ਇਹ ਨਾ ਹੋਏ ਵੀ ਆਉ- ਆ- ਆਣ ਕੇ ਤੇ ਉਤਰਾ ਹੀ ਮੈਨੂੰ ਮੂੰਹ ਖਾਲ ਦੇ।
ਨਹੀਂ। ਚੱਲ ਲੈ ਕੇ ਆਉਂਗਾ ਜੀ।
ਆਹੋ, ਤੇ ਲੈ ਕੇ ਆਵੀਂ ਤੇ ਜਾ ਟਾਈਮ ਨਾਲ, ਅੱਖਾਂ ਮੀਟੀ ਜਾਣਾ, ਤੇਰੀ ਨੀਂਦ ਹੀ ਨਹੀਂ ਪੂਰੀ ਹੁੰਦੀ।
ਆਹ।
ਮੂੰਹ ਮਾ ਧੋ ਲਾ ਉੱਥੋਂ।
ਠੀਕ ਆ।
ਆਹ ਤੇ ਜਾ ਲਿਆ ਤੇ ਛੇਤੀ ਆਵੀਂ, ਡੰਗਰ ਡਿੰਗਣ ਡਏ ਆ ਰਾਤ ਨੂੰ ਚੋਣੇ।
ਉਹ ਲੈ ਆਉਣਾ, ਚੁੱਪ ਵੀ ਕਰੇਂਗੀ।
ਚੋਣੇ ਨੀ ਕਿ ਰਾਤ ਨੂੰ, ਉਹ ਮੇਰਾ ਸਿਰ ਖਾਣ ਡਿਆ ਵਾ ਨੌਕਰ, ਸਿਰ ਖਾਈ ਜਾਂਦੀ ਆ। ਤੂੰ ਤੇ ਕਦੇ ਘਰ ਵੱਲ ਤੇਰਾ ਤਾਂ ਧਿਆਨ ਹੀ ਹੈ ਨੀ ਗਾ। ਉਹ ਨਿਆਣਾ ਵਿਚਾਰਾ ਲਿਆਉਂਦਾ ਵਾ ਤੇ ਮੈਂ ਹੀ ਆਖ ਦਿੱਤਾ, ਮੈਂ ਕਿਹਾ ਜਾ ਫਿਰ ਤੁਰਿਆ, ਘਰ ਚ ਕਲੇਸ਼ ਪਾ ਛੱਡਦੇ, ਨਿਆਣਾ ਇੱਥੇ ਕੀ ਕਰੇ।
ਲੈ ਅੱਜ ਤੇ ਮਾਤਾ ਬੜੀ ਦਿਆਲ ਹੋਈ ਓ, ਅੱਗੇ ਤੇ ਵਿਸ਼ਵਾਸ ਨਹੀਂ ਕਦੀ ਕੀਤਾ, ਅੱਜ ਤੇ ਪੈਸੇ ਫੜਾ ਤੇ ਕਿੰਨੇ ਹੀ। ਵੇਖਾਂ ਭਲਾ ਕਿੰਨੇ ਆ। ਪੰਦਰਾਂ ਸੌ ਰੁਪਇਆ ਦੇਤਾ ਹੀ ਅੱਜ। ਅੱਜ ਬਣੂ ਕੱਲ। ਅੱਜ ਕਰਦੇ ਆ ਪੂਰਾ ਫੰਕਸ਼ਨ, ਜੋਬ ਨਾਲ ਜਾਨਾ ਉੱਥੇ ਕਰਦੇ ਆ।
ਉਹ ਕੀ ਹਾਲ ਜੋਬਨ ਸਿਆਂ, ਕੱਲਾ ਹੀ ਬੈਠਾ ਵਾਂ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ, ਬਹਿ ਜਾਓ ਬਹਿ ਜਾਓ।
ਤਕਾਣਾ ਪੈਣ ਡਈਆਂ ਜਾਂ ਉਹਦਾ ਸੁੱਕਾ ਹੀ ਬੈਠਾ ਮੈਂ?
ਉਹ ਵਧੀਆ ਵਾ ਸੁੱਕਾ, ਗਰਮੀ ਬੜੀ ਆ।
ਤੇਰੇ ਨਾਲ ਦਾ ਨਹੀਂ ਅੱਜ ਵੇਖਿਆ ਯਾਰ।
ਉਹ ਵੀ ਆਉਂਦਾ ਹੋਣਾ ਇੱਥੇ ਕਿਤੇ।
ਤੂੰ ਇਕੱਠੇ ਤੇ ਲਾਉਂਦੇ ਹੀ ਰੋਜ਼। ਕੋਈ ਘੁੰਡੀ ਆਪਦੀ ਵੱਖਰੀ ਆ ਤੇਰੀ।
ਉਹ ਇਕੱਠੇ ਤੇ ਕੁੰਡੀ ਆ ਏਦਾਂ ਫੇਰ ਸੁੱਤਰ ਨਹੀਂ ਨਾ ਆਉਂਦਾ।
ਹਾਂ।
ਕੁੰਡੀ ਰੱਖਣੀ ਪੈਂਦੀ ਆ।
ਕੀ ਕਰਦੇ ਲੱਗਾ ਵਾਂ ਕੋਈ ਮੈਨੂੰ ਵੀ ਦੱਸ ਛੱਡ।
ਤੈਨੂੰ ਵੀ ਦੱਸ ਦਾਂਗੇ।
ਹੂੰ, ਗਵਾਹੀ ਸਵਾਈ ਦੀ ਵੀ ਲੋੜ ਪੈਂਦੀ ਹੁੰਦੀ ਮੁੜ ਕੇ।
ਤੂੰ ਭਾ ਮੇਰਾ ਸਾਥ ਦਿੰਦਾ ਰਹੀਂ।
ਦੇ ਦਾਂਗੇ, ਜਿੱਦਾਂ ਕਹੇਗਾ ਕਰ ਲਾਂਗੇ।
ਤੈਨੂੰ ਪਤਾ ਨਾ ਉਹਦੀ ਪੈਲੀ ਕਿੰਨੀ ਆ।
ਪੈਲੀ ਤੇ ਉਹ ਸਾਰਾ ਚੱਕ ਹੀ ਉਹਦਾ ਵਾ ਤੇ।
ਪਰ ਉਹ ਸਭ ਕੁਝ ਉਹਦੀ ਮਾਤਾ ਕੋਲ ਆ।
ਉਹ ਮਾਤਾ ਨੇ ਬੈਠੀ ਰਹਿਣਾ ਕਿਤੇ।
ਉਹ ਤੇ ਗੱਲ ਮੈਂ ਕਹਿਣ ਡਿਆ ਵਾਂ।
ਮਾਤਾ ਨੇ ਬੈਠੀ ਆ ਦੋ ਨਹੀਂ ਚਾਰ ਮਹੀਨੇ ਲਾਲਾ ਪਈ ਆ।
ਤਾਂ ਸਾਲ ਹੋ ਜਾਊਗਾ।
ਆਹੋ।
ਹਾਂ, ਕਿਤੇ ਲੜਨਾ ਹੀ ਆ ਤੇ ਸਭ ਕੁਝ ਇੱਕੋ ਹੋਣਾ ਵਾ।
ਹੂੰ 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 ਆਉਣਾ ਤੇ ਇਹਦੇ ਕੋਲ ਕੋਈ ਸਾਂਭਿਆ ਨਹੀਂ ਜਾਣਾ।
ਤੇ ਆਪਾਂ ਦੇ ਕੇ ਸਾਂਭਣ ਨੂੰ।
ਬੱਲੇ ਜੋਣਾ, ਬੜੀ ਡੂੰਗੀ ਗੱਲ ਰੱਖੀ ਓਏ।
ਆਹੋ, ਥੋੜੀ ਪੈਲਣ ਡੇ ਆ।
ਹਾਂ ਹਾਂ।
ਹੂੰ, ਪਰ ਅੱਜ ਹੈ ਨਹੀਂ।
ਆ ਜਾਂਦਾ ਆ ਜੇ, ਟਾਈਮ ਵੀ ਬਥੇਰਾ ਵਾ। ਕੀ ਟਾਈਮ ਹੋਇਆ? ਮੇਰੇ ਤੋਂ ਤਾਂ ਫੋਨ ਵੀ ਹੈ ਨਹੀਂ।
ਰਾਜ ਕਿਤੋਂ ਰਾਹ ਚ ਲਾ ਲਈ ਹੋਣੀ ਉਹਨੇ।
ਆਹੋ, ਰੱਖੀ ਕਿ ਨਹੀਂ ਘੁੱਟ ਲਾਈਏ ਫੇ ਮਾਸਾ।
ਸਭ ਕੁਝ ਹੈਗਾ ਵਾ, ਠੰਡ ਰੱਖ, ਸਭ ਕੁਝ ਕੱਢ ਲੈਨੇ ਆ।
ਹੂੰ, ਚਲ।
ਕੁੜੀ ਨੂੰ ਫੋਨ ਲਾਉਣੀ ਆ, ਮੁੰਡਾ ਪਹੁੰਚਾ ਕਿ ਨਹੀਂ ਗਾ। ਉਹਨੇ ਵੀ ਉਹ ਵੀ ਐਡਾ ਸਦਾਈ, ਮੈਂ ਉਹਨੂੰ ਆਖਿਆ ਸੀ ਫੋਨ ਲਾਵੀਂ ਤੇ ਉਹਨੇ ਲਾਇਆ ਹੀ ਨਹੀਂ ਜਾ ਕੇ ਮੈਨੂੰ। ਹੈਲੋ, ਹਾਂ, ਮੈਂ ਤਾਂ ਫੋਨ ਲਾਇਆ ਹੈਗਾ ਵੀ ਉਹਦਾ ਪਹੁੰਚ ਗਿਆ ਵਾ। ਅੱਛਾ, ਚਲੋ ਠੀਕ ਵਾ। ਤੇ ਉਹਦੇ ਨੇ ਆਉਣਾ ਵਾ ਕਿ ਰਹਿਣਾ ਵਾ? ਆਂਦਾ ਰਹਿਣਾ ਵਾ? ਚੱਲ ਕੋਈ ਗੱਲ ਨਹੀਂ, ਰਹਿ ਲੈਂਦੇ। ਇੱਥੇ ਵੀ ਕਿਤੇ ਕਲੇਸ਼ ਪਾ ਛੱਡਦੇ ਆ ਤੇ ਇੰਨਾ ਕਿਤੇ ਮੁੰਡਾ ਬਦਨਾਮ ਕੀਤਾ ਵਾ, ਪੀਤੀ ਪੀਤੀ ਪੀਤੀ। ਜੇ ਚਲੋ ਘੁੱਟ ਪੀ ਵੀ ਲਈ ਆ ਤੇ ਫੇਰ ਕੀ ਹੋ ਗਿਆ? ਇਹਨੇ ਤਾਂ ਟੱਲ ਤੇ ਚੜਾਇਆ। ਜਿਹੜੀ ਨਿੱਕੀ ਨਿੱਕੀ ਗੱਲ ਵਾ ਆਪਣੀ ਮਾਂ ਨੂੰ ਦੱਸਦੀ ਆ ਵੀ ਇਹਨੇ ਸ਼ਰਾਬ ਪੀਤੀ ਹੈ, ਸ਼ਰਾਬ ਪੀ ਕੇ ਆਉਂਦਾ ਵਾ, ਮਾਂ ਪੈਸੇ ਦਿੰਦੀ ਆ। ਇਸ ਤਰ੍ਹਾਂ ਹੀ ਬਸ ਨਾ ਗੱਲਾਂ ਕਰਦੀ ਰਹਿੰਦੀ ਆ। ਇਹਨੇ ਤਾਂ ਇੰਨਾ ਕਿਤੇ ਜੀਣਾ ਹੀ ਹਰਾਮ ਕਰ ਛੱਡਿਆ। ਤਾਂ ਕੀ ਕਰਾਂ ਮੈਂ ਦੱਸ? ਤੇ ਆਖਰੀ ਚੁੱਕੀ ਆ ਕਿਤੇ। ਚੱਲ ਹੁਣ ਮੈਂ ਕੀ ਆਖਣਾ ਵਾ, ਉਹ ਆਨੀ ਕੀ ਆਖਣਾ ਈ ਓ ਦੱਸ ਕੀ ਕਰਾਂ ਮੈਂ? ਨਹੀਂ, ਮੈਂ ਜੋਧੇ ਨੂੰ ਕੀ ਆਖਣਾ ਵਾ, ਮੈਂ ਨਹੀਂ ਕੁਛ ਵੀ ਆਂਦੀ। ਮੈਂ ਹੁਣ ਇਹਨੂੰ ਇਹ ਇੱਕ ਕੱਲਾ ਕੱਲਾ ਹੈਗਾ ਵਾ, ਮੈਂ ਇਹਨੂੰ ਆਖ ਕੇ ਤੇ ਪਤਾ ਸਮੇਂ ਕਿੰਨੇ ਮਾੜੇ ਆ। ਉਹ ਤੇ ਘਰ ਕਲੇਸ਼ ਪਾ ਛੱਡਦੀ ਇਹਦੇ ਨਾਲ, ਤੇ ਜੇ ਮੈਂ ਵੀ ਆਖ ਦਿੱਤਾ ਤੇ ਫੇਰ ਨਹੀਂ ਨਾ ਇਹ ਚੰਗੀ ਗੱਲ ਹੈਗੀ। ਮੈਂ ਤਾਂ ਟਾਈਮ ਪਾਸ ਕਰਨ ਵਾਲੀ ਗੱਲ ਹੋਣ ਡਈ ਤੇ ਨਿਆਣਾ ਵੀ ਖਿੱਚ ਕੇ ਤੇਰੇ ਕੋਲ ਆਇਆ ਈ। ਚਲੋ ਹੋਰ ਫਿਰ? ਨਹੀਂ ਨਹੀਂ, ਮੈਂ ਨਹੀਂ ਕੁਛ ਵੀ ਆਂਦੀ। ਚੰਗਾ, ਹੋਰ ਠੀਕ ਠਾਕ?
ਇਹੋ ਹੀ ਆ ਮੈਨੂੰ ਤਾਂ ਰਹਿੰਦਾ ਵੀ ਆਪਣੀ ਮਾਂ ਨੂੰ ਨਿੱਕੀ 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 ਗੱਲ ਦੱਸਦੀ ਘਰ ਦੀ, ਇੰਨੀਆਂ ਗੱਲਾਂ ਦੱਸਦੀ ਆ। ਕਈ ਵਾਰ ਤਾਂ ਮੈਂ ਖਲੋ ਕੇ ਤੇ ਪਰਾਂ ਨੂੰ ਚੱਲ ਜੂੰਗੀ ਵੀ ਕੀ ਮੈਂ ਇਹਨੂੰ ਆਖਾਂ, ਇਹਨੂੰ ਆਪਣੇ ਆਪ ਹੀ ਚਾਹੀਦੀ ਆ ਤੇ ਆਪ ਤਾਂ ਗੋਪੀ ਸਮਝਦੀ ਹੈ ਨਹੀਂ। ਤੇ ਦੂਜਾ ਮੇਰੇ ਨਾਲ ਲੜਨ ਡੈ ਪੈਂਦੀ ਆ, ਤੂੰ ਪੈਸੇ ਦਿੰਨੀ ਆ, ਤੂੰ ਉਹ ਕਰਦੀ, ਤੂੰ ਜੇ ਕਰਦੀ। ਤੇ ਹੁਣ ਮੇਰਾ ਪੁੱਤ ਵਾ, ਮੈਂ ਕੀ ਕਰਾਂ? ਤੇ ਲੜਾਈ ਮੇਰੇ ਨਾਲ। ਚਲੋ ਚੰਗਾ ਫਿਰ, ਚੱਲ ਸਵੇਰੇ ਕਲਾ ਦੀ ਫਿਰ।
ਵੇਖ ਕਿੱਦਾਂ ਦਈ ਆ ਮਾਤਾ, ਕਿੰਨੀਆਂ ਗੱਲਾਂ ਕਰਨ ਦੀ। ਮੇਰੀ ਮਾਂ ਦਾ ਫੋਨ ਤਾਂ ਬੜਾ ਦੁਖਦਾ ਵਾ, ਆਪਦੀ ਧੀ ਨੂੰ ਘਰ ਦੀ ਨਿੱਕੀ ਨਿੱਕੀ ਗੱਲ ਦੱਸਣ ਦਈ। ਪੁੱਛਦੀ ਆ ਨਾ ਭਲਾ ਮੈਂ।
ਚੰਗਾ ਫਿਰ, ਹੈਂ ਟਾਈਮ ਦੇ ਨਾਲ ਤੋਰਦੀ ਮੁੰਡੇ ਨੂੰ ਤੇ ਫਿਰ ਫੋਨ ਕਰਦੀ ਮੈਨੂੰ, ਧਿਆਨ ਜਿਹਾ ਰਹਿੰਦਾ ਵਾ। ਚੰਗਾ ਫਿਰ।
ਦੱਸਦੀਆਂ ਹੁਣ ਸਾਰੀਆਂ ਗੱਲਾਂ।
ਕਾਹਦੀਆਂ ਗੱਲਾਂ ਦੱਸ ਦਿੱਤੀਆਂ?
ਘਰ ਦੀ ਨਿੱਕੀ ਨਿੱਕੀ ਗੱਲ ਹੁਣ ਤੁਸੀਂ ਕੁੜੀ ਨੂੰ ਦੱਸਣ ਦੈ ਵਾ।
ਨਿੱਕੀ ਨਿੱਕੀ ਗੱਲ ਦੱਸਣੀ ਤੇ ਤੂੰ ਨੀ ਦੱਸਦੀ? ਤੂੰ ਘਰ ਦੀ ਕਿੰਨੀ ਗੱਲ ਆਪਣੀ ਸਾਰੀ, ਉਹ ਤੇ ਮੇਰੀ ਧੀ ਆ ਤੇ ਮੈਂ ਉਹਦੇ ਨਾਲ ਨਾ ਕਰਾਂ ਤੇ ਕਿਹਦੇ ਨਾਲ ਕਰਾਂ ਦੱਸ?
ਨਹੀਂ, ਮੇਰੀ ਮਾਂ ਦਾ ਫੋਨ ਦੋ ਵੀ ਮੇਰੀ ਮਾਂ ਦਾ ਫੋਨ ਦੁਖਦਾ ਵਾ, ਵੀ ਜੇ ਮੈਂ ਮਾਂ ਨਾਲ ਢਿੱਡ ਫੋਲ ਲੈਨੀ ਆ ਤੇ ਉਹ ਦੁਖਦਾ ਵਾ। ਤੇ ਤੁਸੀਂ ਆ ਤੇ ਆਹ ਕੁੜੀ ਨੂੰ ਫੋਨ ਕਰਦਿਆਂ ਚੰਗੇ ਲੱਗੀਦਾ ਵੀ ਘਰ ਦੀ ਹਰ ਗੱਲ ਦੱਸਣੀ ਹੈ।
ਇਹ ਨੀ ਨਾ ਚੰਗੇ ਲੱਗੀਦਾ। ਤੇ ਕੁੜੀ ਤਾਂ ਫੇਰ ਘਰ ਦਾ ਹਿੱਸਾ ਵਾ।
ਆਹ ਤੇ ਫਿਰ ਮੈਂ ਦੁੱਖ ਤੇ ਆਪਣੀ ਮਾਂ ਨਾਲ ਹੀ ਫੋਲਣੇ ਆ ਨਾ।
ਮਾਂ ਨਾਲ ਫੋਲਣੇ ਆ, ਤੂੰ ਤਾਂ ਬਦਨਾਮ ਕਰਕੇ ਮੇਰੇ ਮੁੰਡੇ ਨੂੰ ਰੱਖ ਦਿੱਤਾ।
ਮੈਂ ਐਵੇਂ ਬਦਨਾਮ ਕੀਤਾ?
ਉਹ ਫੇਰ ਉਹਨਾਂ ਦਾ ਜਵਾਈ ਭਾਈ ਆ ਤੇ ਉਹ ਧੀ ਆ ਘਰ ਦੀ।
ਬਦਨਾਮ ਤੇ ਆ ਵੀ ਮੈਂ ਬਦਨਾਮ ਕਰਨ ਦਈ, ਉਹ ਆਪ ਨਹੀਂ ਬਦਨਾਮ ਹੁੰਦਾ, ਨਾ ਪੀਵੇ ਤੇ ਨਾ ਬਦਨਾਮ ਹੋਵੇ।
ਚਲੋ ਜੇ ਘੁੱਟ ਪੀ ਲੈਂਦਾ, ਉਹ ਕਿਹੜਾ ਡਿੱਗਦਾ ਡਿੱਗਦਾ ਆਉਂਦਾ ਵਾ ਵੀ ਤੂੰ ਚੁੱਕ ਕੇ ਲਿਆਉਣੀ ਆ ਉਹਨੂੰ।
ਮੈਂ ਕਾਹਤੋਂ ਚੁੱਕਣ ਜਾਵਾਂ? ਮੈਨੂੰ ਕੀ ਲੋੜ ਆ ਚੁੱਕਣ ਦੀ? ਜਿਹੜੇ ਪੈਸੇ ਦਿੰਦੇ ਉਹ ਚੁੱਕਣ।
ਤੇ ਫੇਰ ਤੂੰ ਬੋਲਿਆ ਵੀ ਨਾ ਕਰ।
ਮੈਂ ਕਿਹਾ ਬੋਲਾਂਗੇ ਹੁਣ ਹਨਾ। ਉਹ ਮੇਰੀ ਮੇਰੀ ਲੜਾਈ ਤੋਂ ਡਰਦਾ ਨੀ ਮੁੰਡਾ ਬਾਹਰ ਨਿਕਲਿਆ, ਉਹਦੇ ਉਹ ਜਿਹੜਾ ਸ਼ਰਾਬ ਪੀਂਦਾ ਨਾ ਉਹਦੇ ਡਰ ਤੋਂ ਡਰਦਾ ਮੁੰਡਾ ਬਾਹਰ ਨਿਕਲਿਆ ਕਰੋ।
ਆਹ, ਨਿਕਲਿਆ ਉੱਤੋਂ ਡਰਦਾ। ਤੂੰ ਤੇ ਆਉਂ ਕਰ ਦਿੱਤੀ ਆ ਵੀ ਜਿਸ ਤਰ੍ਹਾਂ ਬਸ ਉਹਨੂੰ ਉਹਨੂੰ ਉਹਦੇ ਨਾਲ ਹੀ ਲੜਾਈ, ਉਹਦੇ ਨਾਲ ਹੀ ਲੜਾਈ, ਉਹਦੇ ਨਾਲ ਹੀ ਲੜਾਈ ਬਸ। ਜੇ ਘਰ ਆਉਂਦੀ ਆ ਤਾਂ ਤੂੰ ਕਿਤੇ ਬੋਲਣੋਂ ਨੀ ਗੋਪੀ ਹਟਦੀ।
ਨਾ ਪੀਵੇ ਤੇ ਨਾ ਲੜਾਈ ਹੋਵੇ।
ਚੱਲ ਜੇ ਪੀ ਕੇ ਆਉਂਦਾ ਵਾ, ਉਹ ਆਂਦਾ ਮੈਂ ਨਹੀਂ ਰਹਿ ਸਕਦਾ, ਥੋੜੀ ਪੀ ਕੇ ਆਉਂਦਾ ਤੇ ਤੂੰ ਹੀ ਚੁੱਪ ਕੀਤੀ ਰਿਹਾ ਕਰ।
ਆਹੋ ਸਮਝਾਇਓ ਨਾ, ਬਸ ਮੇਰੇ ਦੁਆਲੇ ਹੋਇਆ ਕਰੋ।
ਤੂੰ ਤੇ ਮੁੰਡੇ ਦਾ ਵੀ ਲਹੂ ਸੱਚੀ ਗੱਲ ਪੀਤਾ ਈ।
ਮੈਂ ਤਾਂ ਪੀਤਾ ਨਹੀਂ ਆ, ਤੁਹਾਡੇ ਮੁੰਡੇ ਨੇ ਉਹਦਾ ਲਹੂ ਪੀਤਾ ਵਾ। ਜਦੋਂ ਨਿੱਤ ਪੀ ਕੇ ਆਉਣੀ ਤੇ ਕਲੇਸ਼ ਦੇ ਵਿੱਚ ਮੁੰਡੇ ਨੇ ਰਹਿਣਾ, ਉਹਨੇ ਕਹਿਣਾ ਹੀ ਆ ਮੈਂ ਘਰੋਂ ਬਾਹਰ ਨਿਕਲਾਂ।
ਉਹ ਤੇਰੀ ਲੜਾਈ ਤੋਂ ਹੀ ਜਾਂਦਾ ਵਾ। ਉਹ ਤਾਂ ਦੋਵੇਂ ਪੇ ਪੁੱਤ ਬੜੇ ਸੋਹਣੇ ਰਹਿੰਦੇ, ਇੱਕੇ ਥਾਂ ਸੌਂਦੇ, ਇੱਕੇ ਥਾਂ ਬਹਿੰਦੇ, ਇੱਕੇ ਥਾਂ ਰੋਟੀ ਖਾਂਦੇ।
ਤੁਹਾਨੂੰ ਹੀ ਲੱਗਦਾ ਵਾ, ਨਿਆਣੇ ਦੇ ਦਿਲ ਦੇ ਵਿੱਚ ਕੀ ਆ ਉਹ ਨਿਆਣਾ ਹੀ ਜਾਣਦਾ ਵਾ।
ਨਿਆਣਾ ਜਾਣਦਾ। ਉਹਨੇ ਤਾਂ ਮੈਨੂੰ ਕਦੀ ਆਖਿਆ ਨਹੀਂ ਵੀ ਤੇ ਤੂੰ ਬੀਬੀ ਕਿਉਂ ਉਹਨੂੰ ਪੈਸੇ ਦਿੰਨੀ।
ਮੰਮੀ ਤੁਸੀਂ ਵਾਰੇ ਆਉਣ ਦਿਓ ਕਿਸੇ ਨੂੰ ਤਾਂ ਫੇਰ ਹੀ ਉਹਨੂੰ ਪਤਾ ਹੀ ਆ ਵੀ ਮੇਰੀ ਮਾਂ ਨੂੰ ਤਾਂ ਵਾਰੇ ਆਉਣ ਨਹੀਂ ਦਿੰਦੇ ਤੇ ਮੈਨੂੰ ਕਿੱਥੇ ਆਉਣ ਦੇਣਾ ਵਾ, ਤੇ ਨਿਆਣਾ ਫਿਰ ਚੁੱਪ ਰਹਿੰਦਾ ਵਾ।
ਆਹ ਚੁੱਪ ਰਹਿੰਦਾ ਵਾ।
ਹਾਂ, ਹੋਰ ਪਿਆ ਦਿਆ ਕਰੋ।
ਪਿਆਲਣੀ ਆ। ਲੋਕਾਂ ਦੇ ਘਰੋਂ ਮੰਗਦਾ ਫਿਰੂ, ਇਹਨੂੰ ਫੇਰ ਚੰਗਾ ਵਾ। ਇੰਨਾ ਮਾਲਕ ਕੱਲਾ ਕੱਲਾ ਹੈਗਾ ਵਾ ਉਹ। ਇੰਨੀ ਕੁ ਆਪਣੀ ਮਾਲਕੀ ਆ ਉਹਦੀ। ਮੇਰਾ ਤਾਂ ਫੇਰ ਪੁੱਤ ਵਾ, ਪਰ ਇਹ ਨਹੀਂ ਸੋਚਦੀ।
ਆ ਗਈ ਮੋਟਰਸਾਈਕਲ ਦੀ ਆਵਾਜ਼ ਤੇ ਆਉਣ ਡਈ।
ਲੱਗਦਾ ਵਾ।
ਹੈਂ, ਭਲਾ ਵੇਖਾਂ ਆਉਂਦਾ ਕਿ ਨਹੀਂ।
ਮੇਰੇ ਹਿਸਾਬ ਨਾਲ ਤੇ ਵੇਖਣਾ ਵਾ।
ਕੀੜੇ ਜੇ ਇਸ ਵੇਲੇ ਬੁੜਕਣ ਡੈ ਪੈਂਦੇ ਤੇਰੇ ਵੀ।
ਉਹ ਫਿਰ ਨਾਲ ਲਾਉਣੀ ਪੈਂਦੀ ਆ। ਲੈ ਆ ਗਿਆ ਯਾਰ,
ਆ ਗਿਆ ਯਾਰ,
ਬਣ ਗਈ ਗੱਲ।
ਅੱਜ ਕਰੇਗਾ ਕੁਛ ਜਾਪਦਾ। ਰੱਖੀ ਕੋਈ ਰੱਖੀ ਕਿ ਨਹੀਂ?
ਸਭ ਕੁਝ ਹੈਗਾ, ਸਭ ਕੁਝ ਹੈਗਾ ਵਾ।
ਹੈਂ,
ਲੈ ਬੂਹਾ ਖੋਲ ਲਈਏ। ਉਹ ਬੂਹਾ ਖੋਲਣ ਦਾ ਚੇਤਾ ਹੀ ਭੁੱਲ ਗਿਆ।
ਉਹ ਖੋਲ ਖੋਲ।
ਆਓ ਜੀ ਆਓ।
ਲੱਗ ਜਾ ਮਹਿਫਲਾਂ ਜਾਂਦੀਆਂ।
ਮੈਂ ਭਲਾ ਤੇ ਲੱਗਣ ਲੱਗੀਆਂ ਸੀ ਮੇਰੇ ਹਾਲ ਤੂੰ ਰਾਜੂ ਮੈਂ ਭੁਲਾ ਆਇਆ ਵਾਂ।
ਕਿਉਂ, ਕੀ ਹੋ ਗਿਆ ਵਾ?
ਉਹ ਮੋਟਰਸਾਈਕਲ ਦੀ ਦਿਨੇ ਲਾਈਟ ਜਗਾਈ ਆ।
ਜਗੜ ਡਈ
ਉਹ ਲਾਈਟਾਂ ਜਗਦੀਆਂ ਰਹਿੰਦੀਆਂ ਹੁੰਦੀਆਂ ਜਦੋਂ ਤ- ਪੈਟਰੋਲ ਪੂਰਾ ਹੋਏ ਨਾ ਮੋਟਰਸਾਈਕਲ 'ਚ, ਲਾਈਟਾਂ ਆਟੋਮੈਟਿਕ ਹੀ ਜਗਦੀਆਂ ਵਾ।
ਤੇ ਫਿਰ ਉਦਾਂ ਹੀ ਬੈਠੇ ਹੀ ਹੋ।
ਕੀ ਕਰੀਏ, ਤੈਨੂੰ ਉਡੀਕਣ ਡੇ।
ਆਏ ਆਖਣ ਡਿਆ ਉਹਦਾ ਯਾਰ ਨੀ ਤੇਰਾ ਆਇਆ। ਮੈਂ ਕਿਹਾ ਯਾਰ ਆਇਆ
ਯਾਰ ਆ ਗਿਆ। ਲੈ ਜੀ, ਯਾਰ ਕਿਉਂ ਨਹੀਂ, ਯਾਰ ਨੇ ਕਿਉਂ ਨਹੀਂ ਹੋਣਾ? ਧਿਆਨ ਨਹੀਂ ਕੁਛ
ਸਭ ਕੁਝ ਹੈਗਾ ਵਾ।
ਆ ਲੈ ਫੇ ਫੜ ਲਿਆ ਕੁਛ।
ਉਹ ਲੈ ਆ ਓਏ ਜੋਬਣਾ, ਕਰ ਲਾ ਕੁਛ ਕਰ ਲਾ, ਲੈ
ਲੈ ਗਏ ਫਿਰ।
ਆਹ ਲੈ ਲੈ ਕੇ।
ਆ।
ਹੋਰ ਭਾ ਤੂੰ ਸੁਣਾ?
ਠੀਕ ਆ, ਵਧੀਆ। ਕੀ ਬੰਦਾ ਅੱਜ ਕੱਲ?
ਬਾਂਡਾ ਬਸ ਨਜ਼ਾਰੇ ਲੈਣ ਡਏ ਆ, ਨਜ਼ਾਰੇ ਲੈਣ ਹੀ ਆਏ ਆ ਕਿ ਜ਼ਿੰਦਗੀ 'ਚ।
ਮੈਂ ਵੀ ਜੋਬਣਾ ਲਾਇਆ ਸੀ ਤੇ ਕਹਿੰਦਾ ਸੀ ਜੋਦੇ ਨੇ ਆਉਣਾ, ਕਹਿੰਦਾ ਬਹਿ ਜਾ ਬਹਿ ਜਾ।
ਇਹ ਤਾਂ ਮੇਰਾ ਯਾਰ ਆਹ ਨਹੀਂ ਆਈ ਤੇ ਫਿਰ ਦੋਵੇਂ ਜਣੇ ਕਰ ਲੈਂਦੇ ਭਰਾ ਦੋਵੇਂ ਰੋਜ਼ ਹੀ।
ਠੀਕ ਠੀਕ ਆ।
ਬੱਲੇ ਤੇਰੀ ਬੜੀ ਲਿਸ਼ਕਦੀ ਆ ਇਹ ਤੇ ਹੈ ਬੜਾ ਬੜਾ ਡੋਰਾ ਵੱਜਦਾ ਈ ਇੱਥੇ ਓਏ।
ਆ ਲਓ ਪਹਿਲੇ ਤੋੜਦੀ ਜੇ ਆ ਗਲਾਸੀ ਬਣ ਜੀ ਲਿਬੜ ਗਈ ਜੇ, ਇਹ ਮੈਂ ਧੋ ਲੈਣਾ।
ਆਪ ਹੀ ਕਰਦਾ ਫਿਰੇਗਾ, ਘਰਦਿਆਂ ਨੂੰ ਆਵਾਜ਼ ਮਾਰ ਲਿਆ ਕਰ।
ਉਹ ਯਾਰ ਗੁੱਸੇ ਵਾਲੀ ਬੜੀ ਆ।
ਹਾਂ
ਹਾਂ ਤੇ ਇੱਕ ਗਲਾਸੀ ਘੱਟ ਜੇ, ਚੱਲ ਕੋਈ ਨੀ ਸਾਰ ਸਾਰ
ਚੱਲ
ਚੱਲ ਮੈਂ
ਲੈਨੇ ਆ।
ਤੁਸੀਂ ਤੁਸੀਂ ਦੋਵੇਂ ਇੱਕੋ ਹੀ ਪੀ ਲਿਓਗੇ।
ਹੋਰ ਚਾਹੀਦਾ ਕੋਈ ਨਾਲ ਖਾਣ ਪੀਣ ਨੂੰ?
ਖਾਣ ਪੀਣ ਨੂੰ ਕੀ ਚੱਲ ਕਰਨਾ ਈ ਓ, ਸੁੱਕਾ ਲਾ ਇਹ ਕਿਤੇ ਸਟੈਪ ਸਰੂਰ ਜਿਹਾ ਤੇ ਬਣੇ।
ਹਾਂ
ਤੁਸੀਂ ਤਾਂ ਢਿੱਲੇ ਹੀ ਬੜੇ ਈ ਯਾਰ।
ਤੇਰਾ ਯਾਰ ਯਾਰ ਨੂੰ ਚੱਕਰ ਆਉਣੇ ਆ।
ਆਹ ਤੁਸੀਂ ਤਾਂ ਢਿੱਲੇ ਹੀ ਬੜੇ ਈ ਓ। ਫੜ,
ਉਹ ਪਹਿਲਾਂ ਤੁਸੀਂ ਚੱਕੋ,
ਉਹ ਮੈਂ ਆਪ ਗਲਾਸੀ ਫੜ ਲੈਣਾ ਵਾ, ਫੜ।
ਜ਼ਿਆਦਾ ਪਾਤਾ ਈ ਉਹ। ਨਹੀਂ ਤੁਸੀਂ ਲਾ ਲਓ ਪਹਿਲਾਂ।
ਲੈ ਮੈਂ ਹੀ ਲਾ ਲੈਣਾ।
ਚੰਗਾ ਜੀ।
ਓਕੇ।
ਮਾਸੀ ਨਹੀਂ ਕਰਦਾ ਹੀ ਵੇਖ ਲੈ।
ਲੂਣ ਹੀ ਰੱਖ ਲੈਣਾ ਸੀ ਜੋਬਣਾ ਮਾਸਾ।
ਓਹੋ ਹੋ,
ਉਹ ਚਿੱਟਾ ਕੁੱਕੜੀ ਲੈ ਆਇਆ।
ਕੁੱਕਰ ਲਿਆਉਣੇ, ਕੁੱਕਰ ਦਾ ਟਾਈਮ ਹੁੰਦਾ ਮਾਸਾ, ਦੁਕਾਨਾਂ ਖੁੱਲੀਆਂ ਨਹੀਂ ਸੀ।
ਹੂੰ
ਤੂੰ ਵੀ ਲਾ ਲਾ ਮਾਸਾ ਕਿ ਨਹੀਂ?
ਚੱਲ ਮਾਸਾ ਲਾ ਹੀ ਲੈਨੇ ਆ, ਮੂੰਹ ਕੋਰਾ ਕਰ ਹੀ ਲੈਨੇ ਆ। ਪਰ ਜੀ ਤੇ ਕਰਨੀ ਡਿਆ ਬੜੀ ਇੰਨੀ। ਹੋਰ ਸੁਣਾਓ, ਕਿੱਦਾਂ ਜੁਗਾੜ ਲੱਗਾ? ਵਧੀਆ ਵਾ।
ਵਧੀਆ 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 ਵਧੀਆ।
ਜੋਬਨ ਬੰਦਾ ਬੜਾ ਹੀਰਾ ਵਾ, ਕਮਾਲ ਕਰੀ ਜਾਂਦਾ ਤੇ
ਮੈਂ ਨਾ ਹੀਰਾ ਜਾ ਹੀਰਾ।
ਉਹ ਯਾਰਾਂ ਦੇ ਯਾਰ ਆ।
ਆਹ ਤਿੱਖੀ ਬੜੀ
ਹਾਂ
ਹੂੰ,
ਰੱਖੀ ਹੈ ਜੋਬਣਾ, ਬਹੁਤੀ ਤਿੱਖੀ ਹੈ।
ਯਾ ਨਹੀਂ
ਉਹ ਤੋਂ ਬਿਨਾਂ ਗੱਲ ਨਹੀਂ ਬਣਦੀ।
ਮੇਰਾ ਵੀਰ ਇੱਕ ਇੱਕ ਜੱਫੀ ਪਾ, ਜੱਫੀ ਪਾ, ਜੱਫੀ।
ਤੈਨੂੰ ਕੀ ਹੋ ਗਿਆ? ਤੂੰ ਚੰਗਾ ਚੰਗਾ ਭਲਾ
ਉਹ ਭੈਣ ਚ ਚੜ ਗਈ, ਬਹੁਤ ਤਿੱਖਾ ਮਾਲ ਰੱਖਿਆ ਹੀ ਓਏ।
ਨਹੀਂ
ਤੂੰ ਬਹਿ ਕਰੀ
ਇਹ ਬੰਦਾ ਬੜਾ ਹੀਰਾ ਈ।
ਤੇ ਜੋਬਨ ਹੀਰਾ, ਮੈਂ ਨਾ ਹੀਰਾ, ਮੇਰਾ ਮੇਰੀ ਤੇ ਜਾਨ ਵਸਦੀ ਇੱਚ ਕੇ।
ਦੱਸ ਕੋ ਹਿਸਾਬ ਨਾਲ ਰੱਖੀ, ਹਿਸਾਬ ਨਾਲ ਰੱਖੀ ਕੰਮ ਆਪਣਾ।
ਨਹੀਂ, ਮੈਂ ਮੈਂ ਠੀਕ ਠਾਕ ਹਾਂ, ਠੀਕ ਆ।
ਹੋਰ ਸੁਣਾਓ,
ਵਾਹ ਵਧੀਆ ਵਧੀਆ।
ਹੋਰ ਪਰਿਵਾਰ ਦਾ ਕਿੱਦਾਂ? ਮਾਤਾ ਕਿੱਦਾਂ, ਠੀਕ ਹੈ?
ਮਾਤਾ ਠੀਕ ਹੈ, ਮਾਤਾ ਠੀਕ ਆ।
ਇਹਦਾ ਵੀ ਮੇਰੇ ਹਿਸਾਬ ਨਾਲ ਕੁਛ ਨਹੀਂ ਉਹ ਹਾਲ, ਪੈਸੇ ਮੰਗ ਕੇ ਲੈਣੇ ਪੈਂਦੇ ਹੀ ਇਹਨੂੰ।
ਹਾਲਾਤ ਏਦਾਂ ਦੇ ਹੀ ਆ ਤੇ
ਹੈਂ?
ਕਿਉਂ, ਸਾਰਾ ਕੁਝ ਆਪਣਾ ਹੀ ਆ।
ਉਹ ਨਹੀਂ, ਮੇਰੇ ਹਿਸਾਬ ਨਾਲ ਜੋਬਣਾ ਹੈਗਾ
ਮੇਰੇ
ਹਾਂ ਸਭ ਕੁਝ
ਨਹੀਂ, ਹੈ ਨਹੀਂ, ਹੈ ਨਹੀਂ, ਇਹਦੇ ਪੱਲੇ ਕੱਖ ਨਹੀਂ
ਹਿਸਾਬ ਨਾਲ ਨਹੀਂ ਹੈਗਾ। ਆ ਕਦੇ ਗੇਤਾ ਆ ਜਾਂਦਾ, ਕਦੇ ਪਿਛੇਤਾ ਆ ਜਾਂਦਾ ਵਾ।
ਆ।
ਹਾਂ,
ਸਭ ਕੁਝ ਕੋਲ ਹੀ ਆਪਣੇ,
ਉਹ ਨਹੀਂ, ਆਪਣੇ ਨਾਂ ਕਰਾ ਸਾਰਾ ਕੁਝ, ਤੇਰਾ ਕੰਮ ਹੋ ਰੋਕ ਆਵੇ।
ਤੇ ਮੇਰੇ ਨਾਲ ਹੀ ਆ ਸਾਰਾ ਕੁਝ, ਅੱਗੇ ਕੀ ਆ?
ਉਹ ਨਹੀਂ ਨਹੀਂ,
ਐ ਤੁਹਾਨੂੰ ਗੱਲਾਂ ਆਉਂਦੀਆਂ,
ਇਹ ਦਿੰਦਾ ਮਾਤਾ ਦਾ ਨਾ ਸਭ ਕੁਝ।
ਮੇਰੇ ਨਾਮ ਆ ਸਭ ਕੁਝ।
ਉਹ ਏਦਾਂ ਗੱਲਾਂ ਥੋੜਾ ਬਣਦੀਆਂ। ਬੰਦਾ ਘੋੜੀ ਤੇ ਚੜਿਆ ਹੋਵੇ, ਤੈਨੂੰ ਟੁੱਟਾ ਜਿਹਾ ਮੋਟਰਸਾਈਕਲ ਹੈ, ਨਵਾਂ ਮੋਟਰਸਾਈਕਲ ਲੈ ਹੈਂ
ਹਾਂ,
ਘੋੜੀ ਪਿਆ, ਘੋੜੀ ਲੱਲਾਂਗੇ, ਘੋੜੀ ਵੀ ਲੱਲਾਂਗੇ।
ਤੇ
ਸ਼ੌਂਕ ਪੂਰੇ ਕਰਨੇ ਸਾਰੇ ਮੈਂ।
ਜੋ ਪੈਸੇ ਦੀ ਪਰਵਾਹ ਨਾ ਕਰੀ, ਪੈਸੇ ਦੀ
ਸ਼ੌਂਕ ਸ਼ੌਂਕ ਤੋਂ ਬਿਨਾਂ ਕੋਈ ਮੁੱਲ ਨਹੀਂ ਹੈ।
ਤੀਹਾਂ ਕਿੱਲਿਆਂ ਦਾ,
ਪੈਸੇ ਵਾਧੂ, ਪੈਸੇ ਟੈਸੇ ਨਹੀਂ ਲੈਣੀ,
ਪਰਵਾਹ ਨਹੀਂ,
ਇਹ ਤੀਹਾਂ ਕਿੱਲਿਆਂ ਦਾ ਮਾਲਕ ਜੱਟ।
ਉਹ ਤੇ ਗੱਲ ਹੈਗੀ ਹੈ।
ਛੁੱਟ ਪੈ ਕੇ ਹੋਰ ਦੇ ਦੇ ਕੰਮ ਨਿਬੇੜ ਯਾਰ ਥੋੜਾ ਹੈ।
ਮੈਂ ਚੱਲ ਦੱਸਿਆ ਫਿਰ ਮਾੜਾ ਜਿਹਾ ਆਪਣਾ
ਪਰ ਜਿੰਨੀ ਪਾਉਣੀ ਆ ਕਿ
ਆਹ ਗਲਾਸੇ ਧੋਣੀ ਪੈਣੀ ਮਾੜੀ ਜਿਹੀ ਫਿਰ।
ਉਹ ਰਹਿਣ ਦੇ, ਮੈਂ ਨਹੀਂ ਪੀਣੀ, ਮੈਂ ਨਹੀਂ ਪੀਣੀ, ਮੈਂ ਟੱਲੀ ਆ।
ਹਾਂ ਬਸ ਇਹ ਤੇਰੇ ਹਿਸਾਬ ਨਾਲ ਰੱਖਣਾ ਆਪਣਾ, ਤੂੰ ਰੋਲਾ ਪੌਂਡਾ ਬਣਾ ਬੈਠ ਕੇ।
ਏਦਾਂ ਕਰੋ,
ਮੈਂ ਚੱਲਦਾ ਫਿਰ ਜੋਬਣਾ।
ਬਹਿ ਜਾ, ਬਹਿ ਜਾ ਘਰੀ।
ਉਹ ਬਹਿ ਜਾ, ਰਾਤ ਨੂੰ ਮੁਰਗਾ ਲਿਆਉਣੇ।
ਨਹੀਂ ਮੈਂ ਚੱਲਦਾ, ਮੈਂ ਚੱਲਦਾ।
ਇਹ ਕਹਿਣ ਡਿਆ ਮੁਰਗਾ ਬਣਾਉਣਾ,
ਮੇਰੇ ਗੱਲਾਂ ਨਾ ਬਣਾਉਣਾ ਮੁਰਗਾ ਇਹਨੇ, ਮੈਂ ਚੱਲਦਾ।
ਤੁਰਦਾ ਫਿਰਦਾ ਹੀ ਬਣਾ ਲਾ।
ਜਾਂਦੇਗਾ ਅਗਲੇ ਨੇ ਚਾਰ ਨਹੀਂ ਲਿਆ, ਤੂੰ ਮੁਰਗਾ ਭਾਲਦਾ।
ਹੈਂ ਹੈਂ ਇਹਦੇ ਪੱਲੇ ਕੱਖ ਨਹੀਂ ਹੋਏਗਾ।
ਲਾਲਚ ਸ਼ਰਾਬ ਦਾ ਵਾ।
ਹੂੰ ਉਹ ਨਹੀਂ ਉਹ ਸਟਾਰਟ ਹੋਣ ਡਿਆ ਉਹਦਾ।
ਆਪਾਂ ਵੀ ਲਾ-
ਉਹ ਨਵਾਂ ਲੈ, ਨਵਾਂ ਨਵਾਂ ਲੈ।
ਔਖਾ ਹੀ ਅੱਗੇ ਕਰ ਲਿਆ ਇਹ ਵੇਲਾ।
ਇਹ ਪੁਲਟੀ ਨਾਲ ਹੀ ਐਵੇਂ ਗੱਲਾਂ ਮਾਰੀ ਜਾਂਦੇ ਆ।
ਧਿਆਨ ਨਾਲ ਜਾਈ, ਧਿਆਨ ਨਾਲ ਜਾ ਕੇ ਫੋਨ ਕਰਦੀ।
ਪਰਵਾਹ ਨਾ ਕਰ, ਪਰਵਾਹ ਨਾ ਕਰ ਤੂੰ।
ਉਹਨੇ ਪਹਿਲੇ ਦਿਨ ਪੀਤੀ ਕੋਈ।
ਨਹੀਂ, ਅੱਜ ਪਹਿਲੇ ਤੋੜਦੀ ਹੈ ਨਾ ਫਿਰ। ਉਹ ਮੇਰੀ ਗੱਲ ਸੁਣੋ, ਉਹ ਤੇ ਚੱਲ ਗਿਆ, ਤੈਨੂੰ ਕੀ ਦੌਰਾ ਪੈ ਗਿਆ ਇਹ?
ਹੂੰ ਉਹ ਮੈਂ ਤੇ ਐਕਟਿੰਗ ਹੀ ਕਰਨ ਡਿਆ ਸੀ, ਮੈਂ ਸ਼ਰਾਬੀ ਥੋੜਾ ਹੈਗਾ ਵਾਂ। ਮੈਂ ਇੱਕ ਪੈਗ ਨਾਲ ਸ਼ਰਾਬੀ ਹੋ ਜਾਣਾ ਸੀ।
ਸ਼ਰਾਬੀ ਕਿਉਂ ਨਹੀਂ? ਮੈਨੂੰ ਤਾਂ ਲੱਗਦਾ ਇਹ ਸ਼ਰਾਬੀ ਸੀ।
ਉਹ ਨਹੀਂ ਨਹੀਂ
ਤੇ ਪਹਿਲਾਂ ਨੀ ਕਿਤੇ ਲਾਇਆ ਕਿ ਮਸਾ?
ਉਹ ਨਹੀਂ ਭਰਾਵਾ, ਮੈਂ ਤੇ ਤੈਨੂੰ ਮਿਲਣ ਆਇਆ ਸੀ ਤੇ ਉਹ ਹੈਂ।
ਮੇਰਾ ਨਾ ਕੰਮ ਆਹ ਬਣ ਡਿਆ ਈ ਤੇ ਬਣ ਲਾ ਤੇ
ਉਹ ਮੈਂ ਤੇਰੇ ਨਾਲ ਭਰਾਵਾ ਮਦਦ ਕਰਾਉਂਗਾ, ਜਿੱਥੇ ਕਹੇਗਾ ਨਾਲ ਖੜੂੰਗਾ।
ਤੇਰਾ ਮੈਂ ਖਰਚਾ ਪਾਣੀ ਤੈਨੂੰ ਮੈਂ ਦੇ ਦੂੰਗਾ ਤੇ ਮੇਰਾ ਕੰਮ ਟਿਕਾਣੇ ਲੱਗ ਲੈਂਦੇ, ਮੈਨੂੰ ਗੂਠੇ ਗਾਠੇ ਚਾਰ ਲਵਾ ਲੈਂਦੇ।
ਹੂੰ ਠੀਕ ਆ। ਨਹੀਂ ਪੈਲੀ ਲੈਣੀ
ਤੇ ਹੋਰ ਮੈਂ ਕੀ ਲੈਣਾ ਵਾ? ਹੋਰ ਮੈਂ ਉਹਨੂੰ ਦੂਜੇ ਦਿਨ ਆਪਣੇ ਘਰ ਆਵਾਂ ਥੋੜੀ ਵਾਰ ਲੈਣਾ ਵਾ।
ਤੇ ਪੈਲੀ ਤੇ ਮਾਤਾ ਦੇ ਨਾਂ, ਜਿੰਨਾ ਚਿਰ ਉਹਦੇ ਨਾਂ ਨਾ ਹੋਈ ਤੇ ਕੀ ਲੱਲਾਂਗੇ? ਉਹਨੂੰ ਕਹਿ ਪਹਿਲਾਂ ਮਾਤਾ ਦਾ ਗਲਾ ਘੁੱਟ।
ਓਏ ਓਏ ਉਹ ਘਟਾ ਵੀ ਦਵਾਂਗੇ, ਹਲੇ ਇੱਕੋ ਦਮ ਨੀ ਨਾ ਘਟਾਉਣਾ।
ਕਿਉਂ?
ਆਹੋ, ਉਹਦੀ ਨਾਲ ਦੀ ਵੀ ਬੜੀ ਕੱਬੀ ਆ ਤੇ
ਕੋਬੀ ਨੂੰ ਉੱਥੇ ਕੀ ਹੋਣ ਡਿਆ? ਉਹਨੂੰ ਕਹਿ ਪੁਰਾਣੀ ਫੇਰ ਆਪੇ ਸਿੱਧੀ ਹੋ ਜਾਣੀ ਆ।
ਇਹੋ ਹੌਲੀ ਹੌਲੀ ਕਰਾਂਗੇ।
ਉਹ ਬੱਲੇ ਜੋਬਨ, ਚੱਲ ਮੈਨੂੰ ਵੀ ਦੇ ਛੁੱਟੀਆਂ ਵੇ, ਮੈਂ ਵੀ ਡੰਗਰ ਬਾਹਰ ਕੱਢਣੇ ਆ ਅੰਦਰੋਂ।
ਹਾਂ, ਚੱਲ ਠੀਕ ਆ,
ਚੰਗਾ
ਰੌਲਾ ਨਾ ਪਾਉਂਦਾ ਜਾਈਂ ਚੰਗਾ।
ਚੰਗਾ ਚੰਗਾ, ਮੇਰਾ ਬਾਬੂ ਏਦਾਂ ਹੀ ਰੱਖੀ।
ਹਾਂ, ਕੋਈ ਨੀ। ਮੈਂ ਪਹਿਲਾਂ ਹੀ ਇੰਨਾ ਤੇਰਾ ਕੰਮ ਸੈੱਟ ਹੀ ਆ।
ਚੱਲ ਠੀਕ ਆ।
ਹਾਂ, ਨਗਦ।
ਓਏ ਆ ਤੇਰੇ ਪੈਸੇ ਜੇ, ਮੈਂ ਨਹੀਂ ਭਰਾਵਾ ਇਹ ਲੈਂਦਾ।
ਓਏ ਮੈਂ ਤੈਨੂੰ ਫੜਾਤੇ ਹੋਈ ਨਾ, ਤੈਨੂੰ ਪਤਾ ਨਾ ਲੱਗੇ।
ਉਹ ਚੱਲ ਠੀਕ, Okay bye Tata.
ਇਹਦਾ ਵੀ ਕੰਮ ਔਖਾ ਹੀ ਆ। ਚੱਲ ਜੋ ਬਣਾ ਚੁੱਕੇ ਸਮਾਨ ਲੈ ਆ ਗਈ ਅਮਰ ਆਲਾ ਚੁੱਕ ਸਮਾਨ।
ਆਹੋ, ਆਪਣਾ ਕੰਮ ਸੋਹਣਾ ਵਾ ਨਾ ਤੁਹਾਡੇ ਵਾਲਾ। ਅੱਗੇ ਦੇਖੋ ਨਾ, ਅੱਜ ਇੱਕ ਹੋਰ ਲਾ ਲਿਆ ਨਾਲ, ਪੀਣ ਬਹਿ ਜਾਣਾ ਵਾ ਰੋਜ਼ ਹੀ।
ਤੇ ਫਿਰ ਕੀ ਹੋ ਗਿਆ ਯਾਰ?
ਫਿਰ ਕੀ ਹੋ ਗਿਆ ਵਾ? ਕੋਈ ਸ਼ਰਮ ਕਰ ਲਾ, ਕੋਈ ਕੰਮ ਧੰਦਾ ਨਹੀਂ ਕਰਨ ਦਾ ਤੈਨੂੰ ਪਤਾ ਹੈਗਾ।
ਕੰਮ ਵੀ ਹੋ ਜਾਣੇ, ਕੰਮ ਕਰਕੇ ਤੇ ਫਿਰ ਵੀ ਬੈਠਾ ਵਾਂ, ਸ਼ਾਮਾਂ ਟਾਈਮ ਹੈ।
ਸ਼ਾਮਾਂ ਕੀ ਸ਼ਾਮਾਂ ਦਾ ਟਾਈਮ ਆ? ਅੱਗੇ ਦੇਖੋ ਨਾ, ਹੁਣ ਦੂਜਾ ਵੀ ਆ ਗਿਆ। ਦੂਜਾ ਕਿੱਥੋਂ ਲਿਆਂਦਾ ਚੁੱਕ ਕੇ?
ਓਏ ਉਹ ਤਾਂ ਤੁਰਦਾ ਫਿਰਦਾ ਆ ਗਿਆ ਵਿਚਾਰਾ। ਉਹ ਬੰਦਾ ਆਪਣੇ ਨਾਲ ਰੱਖਣਾ, ਭਰਤੀ ਕਰਨਾ ਨਾਲ ਮੈਂ।
ਕੁਝ ਵੱਟਦਾ ਵੀ ਆ ਕਿ ਏਦਾਂ ਬਸ ਪਿਆਈ ਜਾਣਾ ਮੁਫਤ ਦੀਆਂ?
ਓਏ ਆ ਤੇ ਮੁਫਤੀ ਆ, ਮੁਫਤੀ ਲਈਦੀ ਆ।
ਮੁਫਤ ਆਹ ਕੁਝ ਲੈ ਵੱਟੀ ਵੁੱਟੀ ਨਾ ਇਹਨਾਂ ਚੋਂ, ਮੁਫਤ ਪਿਆਈ ਜਾ ਫਿਰ ਇਹਨਾਂ ਨੂੰ।
ਆਹੋ, ਉਹ ਵੱਟਿਆ ਮੈਂ ਸਭ ਕੁਝ, ਇੱਧਰ ਆ ਤੂੰ।
ਕੀ ਆ?
ਆ ਲੈ ਪੰਜ ਸੌ ਰੁਪਇਆ ਵੱਟਿਆ ਅੱਜ।
ਪੰਜ ਸੌ ਰੁਪਈਆ?
ਆਹੋ,
ਹਾਏ, ਪੰਜ ਸੌ ਰੁਪਈਆ।
ਕੌਣ ਜਾਵੇ ਤੈਨੂੰ?
ਪੰਜ ਸੌ ਰੁਪਈਆ।
ਆ ਸਮਾਨ ਚੁੱਕ ਨਾਲੇ ਫਿਰ ਪੰਜ ਸੌ ਰੁਪਏ ਉਹ।
ਇਹ ਮੈਂ ਨੀ ਚੁੱਕਦੀ, ਵਿਆਹ ਹੋ ਤੇਰੀਆਂ ਲੱਤਾਂ ਬੰਨਣੀਆਂ ਤੇ ਹੋਰ ਕੋਈ ਘਰੇ ਵੜ ਗਿਆ ਤੇ।
ਚੁੱਪ ਕਰਕੇ ਬਹਿ ਜਾ ਚੰਗਾ।
ਕਿਉਂ ਚੁੱਪ ਕਰਕੇ? ਪਹਿਲੇ ਮੈਂ ਤੇਰਾ ਰੋਜ਼ ਦਾ ਕੰਮ ਹੈ ਹੋ ਗਿਆ ਵਾ।
ਨਾਲੇ ਮੈਂ ਤੈਨੂੰ ਪੈਸੇ ਦੇ ਨਾਲ ਨਾਲ ਰੌਲਾ ਪਾਈ ਜਾਂਦੀ ਆ।
ਪੈਸਿਆਂ ਦੀ ਗੱਲ ਵੱਖਰੀ ਆ, ਸਿਰਫ ਅੱਜ ਪੰਜ ਸੌ ਰੁਪਈਆ ਲਿਆ ਵੀ ਕਿੰਨੇ ਦਿਨ ਹੋ ਗਏ ਉਹਨੂੰ ਆਉਂਦੇ ਨੂੰ।
ਉਹ ਮੈਂ ਕਰੋੜਪਤੀ ਬਣਨਾ ਚਾਹੁੰਦਾ, ਕਰੋੜਪਤੀ।
ਜਿੱਦਾਂ ਬਣੇਗਾ ਨਾ ਕਰੋੜਪਤੀ ਉਦੋਂ ਮੈਨੂੰ ਦੱਸੀ ਚੰਗਾ, ਏਦਾਂ ਨੀ ਮੈਂ ਮੰਨਦੀ ਹੁੰਦੀ।
ਉਹ ਤੈਨੂੰ ਦੱਸੂਗਾ ਬਾਅਦ ਚ। ਚੰਗਾ, ਐਵੇਂ ਗੁੱਸਾ ਕਰੀ ਜਾਂਦੀ।
ਹਾਂ ਚੰਗਾ ਫਿਰ।
ਪਤਾ ਨਹੀਂ ਸੌ ਰੁਪਇਆ ਲੱਗਾ ਖਰਚਾ ਤਾਂ ਨਹੀਂ ਲੱਗਾ ਤਾਂ ਪੰਜ ਸੌ ਦੇ ਦਿੱਤਾ ਹੀ ਉਹ। ਚੱਲ ਕੋਈ ਨੀ।
ਕਦੋਂ ਦਾ ਗਿਆ ਈ ਉਹ ਫੀਟ ਲੈਣ ਤੇ ਅਜੇ ਤੱਕ ਨਹੀਂ ਆਇਆ। ਮੈਂ ਮੂੰਹ ਚੁੱਕ ਚੁੱਕ ਵੇਖਣ ਡਈ ਆਂ। ਇਹ ਵੀ ਨਾ ਮੁੰਡਾ ਕਿਤੇ। ਸਬਜ਼ੀ ਧਰ ਲਈ ਆ?
ਆਹੋ, ਧਰ ਕੇ ਆਈ ਆ ਰਾਜਮਾ।
ਰਾਜਮਾਂਹ ਧਰੇ ਆ?
ਆਹੋ।
ਹਾਏ, ਰਾਜਮਾਂਹ ਜਿਹੜੀ ਤੈਨੂੰ ਆਪ ਨੂੰ ਪਸੰਦ ਹੁੰਦੀ ਤੇ ਉਹ ਧਰ ਲੈਣੀ ਆ। ਨਾ ਤਾਂ ਮੈਨੂੰ ਚੰਗੇ ਲੱਗਦੇ ਤੇ ਜੋਧੇ ਨੇ ਵੀ ਨੀ ਗੇ ਖਾਣੀ ਉਸ।
ਜੋਦੇ ਨੂੰ ਕੀ ਲੋੜ ਆ ਖਾਣ ਦੀ? ਉਹਨੇ ਤੇ ਹੋਰ ਵਾਧੂ ਖਾਣਾ ਕੁਛ ਨਾ ਕੁਛ। ਉਹਨੇ ਆਪਣੀ ਪਸੰਦ ਦੀ ਸ਼ਰਾਬ ਪੀ ਲੈਣੀ ਤੇ ਪਸੰਦ ਦੀ ਉਹਨੇ ਕੋਈ ਚੀਜ਼ ਖਾਵਣੀ ਆ। ਤੇ ਮੈਂ ਰਾਜਮਾ ਵੀ ਨਹੀਂ ਘਰ ਬਣਾ ਸਕਦੀ?
ਚੱਲ ਚੰਗਾ ਕੀਤਾ ਵਾ ਬਣਾ ਲਿਆ, ਗੁੱਸਾ ਕਿਉਂ ਕਰਦੀ ਆ? ਅਸੀਂ ਵੀ ਲਾ ਲਾ ਕੇ ਚਲੋ ਖਾ ਲਾਂਗੇ। ਤੇ ਤੈਨੂੰ ਪਤਾ ਉਹਨੇ ਪਸੰਦ ਦੀਆਂ ਚੀਜ਼ਾਂ ਖਾ ਕੇ ਆਉਣੀਆਂ।
ਤੇ ਖਾ ਕੇ ਹੀ ਆਉਂਦਾ ਵਾ, ਜੋ ਰੋਜ਼ ਪੰਜ ਸੌ ਰੁਪਇਆ ਦੇ ਤੇ ਦਿੰਦੇ, ਕੁਛ ਨਾ ਕੁਛ ਖਾ ਕੇ ਹੀ ਆਉਂਦਾ ਵਾ।
ਖਾ ਕੇ ਆਉਂਦਾ। ਜਦੋਂ ਆਉਂਦਿਆਂ ਹੀ ਉਹਦੇ ਨਾਲ ਬੁੜਬੁੜ ਕਰਨ ਡੈ ਪੈਣਾ ਤੇ ਰੋਟੀ ਉਹਨੇ ਕੀ ਖਾਣੀ, ਤੇ ਮੁੜ ਕੇ ਆਖ ਦੇਣਾ ਪਸੰਦ ਦੀ ਚੀਜ਼ ਉਹ ਆਪਣੀ ਖਾ ਆਉਂਦਾ।
ਤੇ ਕੀ ਪਤਾ ਉਹਨੇ ਹੁਣ ਆਉਣਾ ਤੇ ਕੀ ਪਤਾ ਉਹਨੇ ਸਾਨੂੰ ਖਾਣ ਦੇਣੀ ਕਿ ਨਹੀਂ ਖਾਣ ਦੇਣੀ ਹੈਗੀ। ਜੋ ਕਲੇਸ਼ ਘਰ ਚ ਪੈ ਜਾਣਾ ਤੇ ਕਈ ਵਾਰ ਭੁੱਖੇ ਉਦਾਂ ਹੀ ਸੌਂ ਜਾਈਦਾ ਵਾ। ਮੇਰੀ ਹਰ ਗੱਲ ਚੁਭੀ ਜਾਂਦੀ ਹੈ।
ਚੁਬਣੀ ਕੀ ਆ, ਗੱਲ ਹੀ ਤੂੰ ਚੁੱਭਣ ਵਾਲੀ ਕਰਦੀ ਆ। ਤੇ ਇਹ ਨੀ ਪੁੱਛਿਆ ਵੀ ਅਜੇ ਆਇਆ ਨੀ ਗਾ, ਤੇ ਮੈਂ ਸਗੋਂ ਉਡੀਕਣ ਡਈ ਆ ਵੀ ਆਇਆ ਨੀ ਗਾ। ਮੈਂ ਕਿਹਾ ਦੋ ਬੋਰੇ ਫੀਡ ਦੇ ਖਣੀ ਕਿਸ ਤਰ੍ਹਾਂ ਉਹਨੇ ਲੈ ਕੇ ਆਉਣਾ।
ਅੱਗੇ ਬੜਾ ਉਸ ਵਕਤ ਹੀ ਆ ਜਾਂਦਾ ਵਾ। ਅੱਗੇ ਵੀ ਹਨੇਰਾ ਕਰਕੇ ਹੀ ਆਉਂਦਾ ਵਾ, ਫੇਰ ਪੀ ਲਈ ਹੋਣੀ ਉਹਨੇ। ਡਿੱਕੀ ਜਾਓ ਫੀਡ ਦੇ ਬੋਰੇ।
ਆਊਗਾ ਹੀ ਨਾ ਲੈ ਕੇ।
ਮੈਨੂੰ ਤਾਂ ਲੱਗਦਾ ਨਹੀਂ ਵੀ ਆਉਣਾ ਇਹਨੇ, ਉਹਨੇ ਪੀ ਕੇ ਆਉਣੀ, ਉਹਨੇ ਫੀਡ ਫੂਡ ਤੇ ਘੱਟ ਹੀ ਲਿਆਉਣੀ ਆ। ਅੱਗੇ ਕਦੀ ਫੀਡ ਲਿਆਂਦੀ ਉਹਨੇ? ਅੱਜ ਲਿਆਊਗਾ। ਤੁਸੀਂ ਵੀ ਝੱਟ ਉਹਨੂੰ ਪੈਸੇ ਫੜਾ ਤੇ ਵੀ ਜਾ ਫੀਡ ਲੈ ਆ।
ਮੈਂ ਤਾਂ ਆਖਿਆ ਵੀ ਮੁੰਡਾ ਗਿਆ ਵਾ, ਚਲੋ ਭੂਆ ਆਪਣੀ ਕੋਲ ਤੇ ਚੱਲ ਇਹਦੇ ਕੋਲੋਂ ਮੰਗਾ ਲੈਨੀ। ਹੁਣ ਨੌਕਰ ਮੈਨੂੰ ਘੜੀ ਮੁੜੀ ਆਖੀ ਜਾਂਦਾ ਡੰਗਰ ਮਿਲਣੇ ਨੀ, ਮਈਆਂ ਮਿਲਣੀਆਂ ਨੀ ਗੀਆਂ, ਤੇ ਫੀਟ ਹੋਊਗੀ ਤੇ ਮਿਲਣਗੀਆਂ। ਚੱਲ ਦੋ ਨਾ ਲਿਆਊ, ਇੱਕ ਤਾਂ ਲਿਆਊਗਾ ਹੀ ਨਾ। ਮੁੜ ਕੇ ਆਊਗਾ ਮੁੰਡਾ ਸਵੇਰੇ ਤੇ।
ਵੇਖ ਲਓ, ਮੈਂ ਵੀ ਇੱਥੇ, ਤੁਸੀਂ ਵੀ ਇੱਥੇ। ਲੈ ਕੇ ਆਉਂਦਾ ਕਿ ਨਹੀਂ।
ਉਹ ਨਹੀਂ ਸਵੇਰੇ ਮੁੰਡਾ ਆਊਗਾ ਤੇ ਫਿਰ ਆਪੇ ਲੈ ਆਊਗਾ। ਮੈਂ ਤਾਂ ਹੁਣ ਜਿਹੜਾ ਘਰ ਉਹਨੂੰ ਪੈਸੇ ਦੇਣੇ ਸੀ, ਹੋਰ ਮੈਂ ਕਿਹਨੂੰ ਦਿੰਦੀ? ਲੋਕਾਂ ਨੂੰ ਜਾ ਕੇ ਦੇ ਆਉਂਦੀ।
ਮੈਨੂੰ ਲੱਗਦਾ ਆ ਗਿਆ ਵਾ, ਵੇਖ ਲਓ ਜਾ ਕੇ, ਫੀਡ ਲੈ ਆਇਆ ਹੋਣਾ ਵਾ।
ਆ ਗਿਆ ਵਿਹੜੇ 'ਚ ਹੀ ਆਉਣਾ, ਘਰੇ ਹੀ ਆਉਣਾ ਉਹਨੇ।
ਮੈਂ ਤੇ ਵੇਖਾਂ।
ਵੇਹਨੀ ਆ ਭਲਾ। ਜਦੋਂ ਕਰਨਾ ਕੋੜ ਕੋੜੀ ਇਹਨੇ ਕਰਦੀ ਰਹਿਣਾ, ਕਦੀ ਇਹਨੇ ਸਵਾਦ ਦੀ ਗੱਲ ਨਹੀਂ ਇਹ ਕੁੜੀ ਨੇ ਕੀਤੀ। ਫੇਰ ਮੈਨੂੰ ਆਖ ਦਿੰਦੀ ਆ ਉਹਦੇ ਵੱਲ ਦੀਆਂ ਗੱਲਾਂ ਕਰਦੀ ਆ ਤੇ ਪੈਸੇ ਫੜਾ ਦਿੰਦੀ ਆ।
ਉਹ ਅੰਕਲ ਕੀ ਹੋਇਆ ਵਾ?
ਹੈ?
ਅੱਜ ਕੰਮ ਸੈੱਟ ਲੱਗਣ ਡਿਆ, ਕਿੱਧਰੋਂ ਆਉਣ ਡਿਆ? ਮੋਰ ਬਣਿਆ ਪਿਆ ਕਿੱਦਾਂ ਤੇਰਾ ਪੂਰਾ?
ਮੈਂ ਜੋ ਮੋਟਰਸਾਈਕਲ ਚੁੱਕ ਪਹਿਲਾਂ।
ਕੋਈ ਇੱਕ ਮਿੰਟ ਤੂੰ ਖਲੋ, ਸਿੱਧਾ ਚੁੱਕਦਾ ਮੈਂ ਕੋਣ ਆ।
ਮੋਟਰਸਾਈਕਲ।
ਚੱਲ ਉੱਠ, ਮੈਂ ਛੱਡ ਕੇ ਆਉਣਾ ਤੈਨੂੰ ਘਰੇ।
ਖਲੋ ਜਾ ਇੱਕ ਮਿੰਟ, ਖਲੋ ਜਾ।
ਉੱਠ ਉੱਠ, ਕੁਛ ਨਹੀਂ ਹੁੰਦਾ। ਚੱਲ ਕਿੱਥੇ ਗਿਆ, ਕਿੱਥੇ ਅੱਜ ਕਿੱਥੋਂ ਆਇਆ ਪੀ ਕੇ ਪਹਿਲਾਂ ਮੈਨੂੰ ਦੱਸ।
ਕੋਹ ਨਾ ਪੁੱਛ ਕੇ ਇੱਥੇ ਗਿਆ।
ਇੱਥੇ ਕਿੱਦਾਂ?
ਉਹ ਜੋਬਨ ਘਰ ਗਿਆ ਸੀ।
ਆਹਾ, ਤੇ ਪੀਣੀ ਜ਼ਰੂਰੀ ਸੀ?
ਨਹੀਂ, ਮੈਂ ਸ਼ਰਾਬੀ ਆ?
ਤੇ ਸ਼ਰਾਬੀ ਆ ਤੇ ਤਾਈਓ ਡਿੱਗਣ ਡਿਆ।
ਕਿੱਥੇ ਡਿੱਗਣ ਡਿਆ? ਉਹ ਤੇ ਉਹ ਤੇ ਮੈਂ ਉਦਾਂ ਹੀ ਮੌਜਾਂ ਕਰਨ ਡਿਆ ਕਿ ਜੱਟ ਮੌਜਾਂ ਕਰਦਾ ਹੈ, ਜੱਟ ਨੇ ਤੋੜ ਕਦੇ ਨਾ ਰੱਖੀ।
ਚੋਬੀ ਹੁੰਦਾ ਤਾਂ ਡਿੱਗਣਾ ਕਿੱਥੇ? ਆ ਮੌ- ਮੌਜਾਂ ਚੰਗਾ ਆ। ਬੀਬੀ ਫੜੋ ਮੁੰਡਾ ਆਪਣਾ, ਡਿੱਗਦਾ ਫਿਰਨ ਬਰਸਨ ਚ।
ਲੈ ਉਹ ਗੱਲ ਕਰਦੇ ਆਇਆ ਨਾ ਕਰਤੀ ਨਾ ਜਿਹੜੀ ਉਹ ਕਰਨ ਵਾਲੀ ਸੀਗੀ।
ਕਿਹੜੀ ਗੱਲ?
ਤੈਨੂੰ ਮੈਂ ਫੀਡ ਲੈਣ ਘੱਲਿਆ ਸੀ।
ਇਹ ਤੇ ਬਰਸਨ ਚ ਡਿੱਗਣ ਡਿਆ ਆ ਕੇ, ਫੀਡ ਕਾਹਦੀ ਲੈਣ ਘੱਲਿਆ ਇਹਨੂੰ?
ਕਿਹੜੀ ਫੀਡ?
ਫੀਡ ਲੈਣ ਘੱਲਿਆ ਇਹਨੂੰ ਤੇ ਮੈਂ ਘੱਲਿਆ ਵਾ ਚਾਰ ਵਜੇ ਦਾ।
ਚਾਰ ਵਜੇ ਦਾ ਘੱਲਿਆ ਇਹਨੂੰ।
ਚਾਰ।
ਇਹਨੂੰ ਤੇ ਮੈਂ ਲਿਆਂਦਾ ਉੱਥੋਂ ਚੁੱਕ ਕੇ।
ਵੇਖ ਇਹਦੇ ਕਿਤੇ ਪੈਰ ਨਹੀਂ ਲੱਗਣੇ, ਮਾਰਾਂ ਇਹਦੇ ਮੂੰਹ ਦੇ ਉੱਤੇ ਚਪੇੜ ਕਰਕੇ। ਉਹ ਤੇ ਮੈਨੂੰ ਅੱਗੇ ਨਹੀਂ ਜੀਣ ਦਿੰਦੀ ਇਹਦੀ ਘਰ ਦੀ।
ਤੂੰ ਮਾਰ ਲਾ, ਮੈਂ ਪੀਤੀ ਆ?
ਤੇ ਹੋਰ ਕੀ ਕਰਨ ਡਿਆ? ਹਾਂ ਹਿੱਲਣ ਕੋ ਡਿਆ ਵਾ।
ਇਹਦੇ ਤੇ ਵਰਗਾ ਦਾ ਝੂਟਾ ਹੀ।
ਸਿੱਧਾ ਖਲੋਆ ਫਿਰ, ਸਿੱਧਾ ਖਲੋਆ ਜੇ ਨਹੀਂ ਪੀਤੀ।
ਤੇਰੇ ਸਵਰਗ ਬਚੰਗੇ ਆਏ। ਕੋਈ ਸ਼ਰਮ ਕਰ ਕੋਈ, ਕਿਸ ਤਰ੍ਹਾਂ ਬੋਲਦਾ ਵਾ ਗਾੜੀ।
ਹਾਂ, ਬੋਲ ਨਾ ਬਹੁਤਾ ਕਰ। ਤੂੰ ਛੱਡ, ਮੈਂ ਚੱਲ ਜਾਣਾ ਵਾ, ਮੈਂ ਚੱਲ ਜਾਣਾ।
ਇੱਥੇ ਫੇਰ ਡੇ ਪੈਣਾ ਤੂੰ, ਮੈਨੂੰ ਪਤਾ ਤੇਰਾ।
ਨਹੀਂ, ਮੈਂ ਚੱਲ ਮੈਂ ਚੱਲ ਜਾਣਾ, ਤੂੰ ਛੱਡ ਮੈਨੂੰ।
ਆ ਲੈ।
ਵੇਖ ਲੈ ਇਹਦੀ ਕਰਤੂਤ।
ਹਜੇ ਕਹਿੰਦਾ ਮੈਂ ਚੱਲ ਜਾਣਾ ਵਾ।
ਅਜੇ ਆਂਦਾ ਮੈਂ ਘਰ ਚੱਲ ਜਾਨਾ ਵਾ।
ਆ ਬੀਬੀ ਆ ਅੰਦਰ ਆ ਫੜ।
ਬੀਬੀ ਕੀ ਕਰੇ? ਇਹ ਤੇ ਪਹਿਲਾਂ ਗੱਲ ਕਰਨਾ ਕਰ ਵੀ ਫੀਡ ਕਿੱਥੇ ਆ, ਫੀਟ ਫੀਡ ਕਿੱਥੇ ਆ?
ਇਹ ਤੇ ਉੱਥੇ ਮੈਂ ਉੱਥੇ ਪੱਠੇ ਵੱਢਣ ਡਿਆ ਸੀ ਤੇ ਆ ਕੇ ਮੋਟਰਸਾਈਕਲ ਮਾਰਿਆ ਸਿੱਧਾ ਇਹਨੇ ਵਿੱਚ। ਇਹ ਤੇ ਵੱਢਿਆ ਜਾਣਾ ਸੀ ਜੇ ਉੱਥੇ ਦਾਤਰ ਕੱਲਾ ਪਿਆ ਹੁੰਦਾ ਤੇ ਮੈਂ ਇੰਨਾ ਸ਼ੁਕਰ ਆ।
ਇੰਨਾ ਚੰਗਾ ਘਰ ਆ ਗਿਆ, ਜੇ ਰਾਹ 'ਚ ਡਿੱਗ ਪੈਂਦਾ ਤੇ ਫਿਰ ਕੀ ਕਰਦੇ?
ਇਹਨੂੰ ਆਪਣੀ ਹੋਸ਼ ਨਹੀਂ ਇਹਨੂੰ। ਫੇਰ ਕਿੱਥੇ ਚੁੱਕਣਾ ਸੀ ਕਿਸੇ ਨੇ ਰਾਹ 'ਚ ਪਿਆ ਰਹਿਣਾ ਸੀ ਫਿਰ ਰਾਤ ਨੇ ਸਾਰੀ
ਕਿੱਥੇ ਡਿੱਗਾ ਮੈਂ?
ਮੈਂ ਉਹਨੂੰ ਆਂਦੀ ਰਹਿਨੀ ਆ ਪੀਂਦਾ ਨਹੀਂ ਮੇਰਾ, ਪੀਂਦਾ ਨਹੀਂਗਾ
ਉੱਥੇ। ਹਾਂ,
ਮੈਂ ਪੀਤੀ ਹੈ?
ਉਹ ਤੇ ਪੀਂਦਾ ਨਹੀਂ।
ਆ ਫੜੋ ਇਹਨੂੰ, ਮੈਂ ਚੱਲਾਂ ਜੇ, ਮੈਂ ਪੰਡ ਵੱਢਣੀ ਅਜੇ।
ਪੀਤੀ ਨੀ ਗੀ ਤੂੰ ਤੇ ਉਹ ਨੀ।
ਹਾਂ, ਮੈਂ ਪੀਤੀ ਹੈ।
ਉਹ ਨੌਕਰ ਫੀਡ ਮੰਗਣ ਡਿਆ ਈ ਓ। ਚੱਲ ਤੈਨੂੰ ਪਾਵਾਂ ਮੰਜੇ ਤੇ, ਕਿਤਨਾ ਤਰੇਲੀਓ ਤਰੇਲੀ ਹੋਇਆ ਵਾ।
ਕੁਛ ਨਹੀਂ ਹੋਇਆ, ਮੈਂ ਤੀਹਾਂ ਕਿੱਲਿਆਂ ਦਾ ਮਾਲਕ ਆ।
ਵੀ ਜਾ ਮੈਨੂੰ ਨਾ ਸੁੱਟਦੀ ਹੈ ਤਾਂ ਤੂੰ ਤੀਹਾਂ ਕਿੱਲਿਆਂ ਦਾ ਹੀ ਮਾਲਕ, ਤੀਹ ਕਿੱਲੇ ਤੇਰੇ ਭੁੜਕਦੇ ਆ, ਮੈਨੂੰ ਨਾ ਸੁੱਟਦੀ।
ਹਾਂ।
ਇੱਥੇ ਹੋ ਦਫਾ।
ਆਹੋ।
ਹੋਰ ਕੀ ਆ?
ਗੋਪੀ ਨੀ ਪਾਣੀ ਲਿਆ ਘੋਟੇ ਨੂੰ ਦਈਏ। ਸੁਣਦੀ ਆ ਮੇਰੀ? ਲਿਆ ਪਾਣੀ।
ਹਾਂ।
ਕੱਲਿਆ ਇਹਨੂੰ ਕਿੱਧਰ ਬਾਤ ਕਰਕੇ ਕੀ ਆਇਆ? ਉਹ ਤੇ ਅੱਗੇ ਮੇਰੇ ਮਗਰ ਹਰ ਵੇਲੇ ਪਈ ਰਹਿੰਦੀ ਆ, ਨਾ ਉਹ ਮੈਨੂੰ ਜੀਣ ਦਿੰਦੀ ਆ, ਤੂੰ ਨਾ ਮੈਨੂੰ ਤੂੰ ਜੀਣ ਦਿੰਦਾ।
ਕੀ ਕਰ ਆਇਆ ਮੈਂ?
ਕੀ ਕਰਾਂ ਮੈਂ? ਤੈਨੂੰ ਤਾਂ ਮੈਂ ਕਲਾਕ ਪੈਸੇ ਦੇ ਕੇ ਘੱਲਿਆ ਗਾ ਵੀ ਫੀਟ ਲੈ ਕੇ, ਉਧਰ ਨੌਕਰ ਮੇਰੀ ਜਾਨ ਖਾਣ ਡਿਆ ਵਾ।
ਖਾਂਦੇ ਰਹਿੰਦੇ ਜਾਣ, ਨਜ਼ਾਰੇ ਲੈਣੇ ਜੱਟ ਨੇ।
ਨਜ਼ਾਰੇ ਲੈਣੇ ਆ ਤੂੰ, ਨਜ਼ਾਰੇ ਇਸੇ ਕੰਮ 'ਚ ਹੀ ਲੈਣੇ ਆ, ਹੋਰ ਚੀਜ਼ਾਂ ਥੋੜੀਆਂ ਖਾਣ ਨੂੰ ਆ।
ਇਹ ਨਜ਼ਾਰੇ ਆਈ ਜਾਣ ਡੇ ਤੇ ਨਜ਼ਾਰੇ ਜਾਈ ਜਾਣ ਡੇ।
ਜਾਈ ਜਾਣ ਡੇ।
ਇੱਧਰੋਂ ਆਉਂਦੇ ਹੀ ਇੱਧਰ ਨੂੰ ਜਾਂਦੇ ਹੀ।
ਅਕਲ ਸੇ ਕਰ, ਕੋਈ ਅਕਲ ਸਿੱਖੀ ਦੀ ਹੁੰਦੀ ਆ ਨਾ। ਏਦਾਂ ਕਰਿਆ ਕਰ, ਮੈਨੂੰ ਸਤਾਇਆ ਨਾ ਕਰ।
ਨਹੀਂ ਸਤਾਉਂਦਾ ਤੈਨੂੰ, ਸਤਾਉਣ ਥੋੜੀ ਡਿਆ ਮੈਂ।
ਹਾਂ,
ਮੈਂ ਤੇ ਨਜ਼ਾਰੇ ਲੈਣ ਡਿਆ ਬਸ।
ਨਜ਼ਾਰੇ ਲੈਣ ਡਿਆ ਵਾਂ।
ਜੱਟ ਜੰਮਿਆ ਹੀ ਨਜ਼ਾਰੇ ਲੈਣ ਨੂੰ। ਮਾਂ ਤੂੰ ਕੱਲਾ ਕੱਲਾ ਪੁੱਤ ਜੰਮਿਆ ਨਜ਼ਾਰੇ ਲੈਣ ਨੂੰ ਜੱਟਿਆ।
ਚਲੋ ਨਜ਼ਾਰੇ ਤੇ ਤੂੰ ਲੈ, ਪੈਸੇ ਵੀ ਤੂੰ ਲੈ ਜਾਨਾ, ਸਭ ਕੁਝ ਲੈ ਕਰਦਾ ਵਾਂ, ਪਰ ਇਸ ਤਰ੍ਹਾਂ ਡਿੱਗਦਾ ਨਾ, ਇੱਥੇ ਡਿੱਗ ਪੈਨੋ ਤੇ ਮੈਂ ਕੀ ਕਰਦੀ, ਕਿੱਥੋਂ ਲੱਭਦੀ ਤੈਨੂੰ?
ਕਿੱਥੋਂ ਡਿੱਗਾ ਮੈਂ? ਕੌਣ ਕਿੱਦਾਂ ਡਿੱਗਾ?
ਆ ਮੁੰਡਾ ਤੇ ਫੜ ਕੇ ਲਿਆਇਆ ਗੁਆਂਢੀਆਂ ਦਾ ਤੈਨੂੰ।
ਕੌਣ? ਮੈਨੂੰ ਤਾਂ ਕੋਈ ਨਹੀਂ ਫੜ ਕੇ, ਮੈਂ ਤੇ ਆਪ ਆਇਆ।
ਉਹ ਤਾਂ ਆਂਦਾ ਇੱਥੇ ਵ- ਵੱਢਿਆ ਚੱਲਿਆ ਹੈਗਾ, ਮੈਂ ਪੱਠੇ ਵੱਢਣ ਡਿਆ ਸੀ ਤੇ ਬਰਸਨ ਚ ਡਿੱਗ ਗਿਆ।
ਆ ਗਾੜੀ ਟਕੂਏ ਚੱਲਣ ਡੇ, ਮੈਂ ਵੱਢਿਆ ਚੱਲਿਆ ਸੀ।
ਪਰ ਤੂੰ ਕਿੱਥੇ ਮੈਨੂੰ ਵਾਰੇ ਆਉਣ ਦੇਣਾ?
ਹਾਂ, ਜਾ ਜਾ ਕੇ ਰਮਾਨ ਕਰ ਸੌਂ ਦੇ ਜੱਟ ਨੂੰ।
ਕਦੋਂ ਦੀ ਮੈਂ ਤੈਨੂੰ ਡੀਕਣ ਡਈ ਆਂ।
ਆਹ, ਜਾ ਸਤਾਈ ਨਾ ਜਾ।
ਤੂੰ ਸਤਾਉਣਾ ਤਾਂ ਤੂੰ ਆ, ਤੂੰ ਮੈਨੂੰ ਲੈ ਕੇ ਬਹਿ ਜਾਣਾ ਵਾ।
ਆਹ,
ਉਹ ਨੀ ਵੀ ਤੂੰ ਲੈ ਕੇ ਬਹਿ ਜਾਣਾ, ਬਿਮਾਰ ਸ਼ਮਾਰ ਮੈਂ ਅੱਗੇ ਰਹਿਨੀ ਆ।
ਮੈਨੂੰ ਆਉਣ ਡਈ ਨੀਂਦ, ਮੈਂ ਲੱਗਾ ਸੌਣਾ, ਜਾ ਜਾ ਕੇ ਸੌਂ ਜਾ ਕੇ, ਮੈਨੂੰ ਕੱਲਾ ਛੱਡ ਦੇ ਹੁਣ।
ਆ ਉੱਥੇ ਅੰਦਰ ਪੱਖੇ ਥੱਲੇ ਮਰ ਲਾ,
ਕੋਈ ਨਹੀਂ, ਇੱਥੇ ਠੀਕ ਆ।
ਅੱਛਾ ਮੱਛਰ ਨੇ ਤੈਨੂੰ ਸੋ ਚੱਲ ਜਦੋਂ ਮੱਛਰ ਲੜੂ ਆਪੇ ਆ ਜਾਏਗਾ।
ਆਹ ਚੱਲ ਜਾ।
ਸਤਾਇਆ ਤੂੰ ਤੇ ਸਾਡਾ ਜੀਣਾ ਹਰਾਮ ਕੀਤਾ ਵਾ। ਫੀਟ ਫੀਟ ਮੈਂ ਆਖਣ ਡਈ ਫੀਟ ਲੈ ਕੇ ਹੁਣੇ ਆ ਜਾਣਾ, ਹੁਣੇ ਆ ਜਾਣਾ। ਨੌਕਰ ਨੂੰ ਮੈਂ ਕਿੰਨੀ ਵਾਰ ਆਖਿਆ ਹੁਣੇ ਆ ਜਾਣਾ। ਜੇ ਮੈਂ ਹੁਣ ਲੋਕਾਂ ਨੌਕਰਾਂ ਨੂੰ ਪੈਸੇ ਦਿਆ ਕਰਾਂ। ਦਫਾ ਹੋਣਾ, ਸੌਂ ਗਿਆ ਹੁਣ। ਬੜਾ ਸਤਾਇਆ ਇਹਨੇ ਮੈਨੂੰ।